ਕਾਰ ਵਾਸ਼ ਦਾ ਕੰਮ ਮਤਲਬ ਘਰੇ ਹੀ ਇੱਥੋਂ ਸ਼ੁਰੂ ਕੀਤਾ ਹੋਇਆ। Brampton ਦੇ ਵਿੱਚ ਆਹ ਦੇਖੋ ਜੀ, ਹੁਣ ਕਿੱਡੇ ਸੋਹਣੇ ਤੁਹਾਨੂੰ ਮੈਂ ਘਰ ਵਿਖਾਉਣ ਜਾ ਰਿਹਾ ਹਾਂ। ਬਹੁਤ ਸੋਹਣਾ ਜਿਹੜਾ ਮਤਲਬ ਇਹ ਏਰੀਆ ਬਣਿਆ ਨਾ, ਮਤਲਬ ਨਵਾਂ ਸਾਰਾ ਬਣਿਆ ਹੋਇਆ। ਪਹਿਲਾਂ ਪੁਰਾਣੇ ਜਿਹੜੇ 70-80 ਸਾਲ, 100 ਸਾਲ ਪੁਰਾਣੇ ਘਰ ਬਣੇ, ਉਹਨਾਂ ਤੋਂ ਇਹ ਹੁਣ ਹਟ ਕੇ ਨਵਾਂ ਬਣਾਇਆ। ਸਾਰਾ ਹੀ ਏਰੀਆ ਇਹ ਬਹੁਤ ਸੋਹਣਾ ਬਣਾਇਆ ਤੇ ਸਾਰੇ ਟੋਟਲ ਹੀ ਇਹ 'ਚ ਪੰਜਾਬੀ ਰਹਿੰਦੇ ਨੇ। ਤੇ ਆਹ ਤੁਸੀਂ ਮੇਰੇ ਪਿੱਛੇ ਦੇਖ ਹੀ ਸਕਦੇ ਹੋ ਕਿੱਡੇ ਸੋਹਣੇ ਸੋਹਣੇ ਘਰ ਨੇ। ਤਾਂ ਮੈਂ ਤੁਹਾਨੂੰ ਸੋਹਣੇ ਸੋਹਣੇ ਘਰਾਂ ਦੀ ਹੁਣ ਸੈਰ ਕਰਾਉਣਾ। ਆਹ ਘਰ ਦਾ ਦੇਖੋ ਤੁਸੀਂ, ਕੰਸਟਰਕਸ਼ਨ ਦਾ ਕੰਮ ਚੱਲੀ ਜਾਂਦਾ, ਡਰਾਈਵੇ ਬਣੀ ਜਾਂਦਾ, ਤਾਂ ਸਾਰਾ ਅੱਗੋਂ ਪੁੱਟ ਰੱਖਿਆ। ਇਹ ਸਾਰੇ ਜਿੰਨੇ ਹੈਗੇ ਘਰ ਸਾਰੇ ਹੀ ਪੰਜਾਬੀਆਂ ਦੇ ਨੇ, ਕੋਈ ਇੱਕ ਦੋ ਹੋ ਸਕਦਾ ਹੋਰ ਕਮਿਊਨਿਟੀ ਦਾ ਹੋਵੇ ਵਿੱਚ, ਲੇਕਿਨ ਇਹ ਸਾਰੇ ਹੀ ਘਰ ਪੰਜਾਬੀਆਂ ਦੇ ਨੇ। ਸੋ ਬੜੇ ਸੋਹਣੇ ਸੋਹਣੇ ਘਰ ਬਣਾਏ ਨੇ ਤੇ ਘਰਾਂ ਨੂੰ ਵੇਖ ਕੇ ਬੜਾ ਮਨ ਖੁਸ਼ ਹੁੰਦਾ ਨੇ। ਜਦੋਂ ਆਪਣੇ ਪੰਜਾਬੀ ਪੁਰਾਣੇ ਆਏ ਆ ਜਿਹੜੇ, ਉਹਨਾਂ ਨੇ ਘਰ ਬਣਾਏ ਨੇ ਤੇ ਘੱਟੋ ਘੱਟ ਵੀ ਤੁਸੀਂ ਹਿਸਾਬ ਲਾ ਲਓ ਵੀ ਇਹ 15 ਲੱਖ ਡਾਲਰ ਤੋਂ 20 ਲੱਖ ਡਾਲਰ ਦੇ ਵਿੱਚ ਵਿੱਚ ਹੋਣਾ ਇਹਨਾਂ ਦਾ ਪ੍ਰਾਈਸ। ਐਗਜ਼ੈਕਟ ਨਹੀਂ ਮੈਂ ਕਹਿ ਸਕਦਾ, ਮਤਲਬ ਇਹਦੇ ਵਿੱਚ ਵਿੱਚ ਹੈਗਾ ਇਹਨਾਂ ਦਾ। ਸੋ ਇੱਥੋਂ ਹੁਣ ਆਪਾਂ ਸੜਕ ਪਾਰ ਕਰੀਏ, ਕੋਈ ਨਹੀਂ ਆਉਂਦਾ। ਉੱਤੇ ਤੁਸੀਂ ਵੇਖ ਲਓ ਜਹਾਜ਼, ਤੇ ਇੱਦਾਂ ਇੱਥੇ ਸੜਕ ਪਾਰ ਕਰਨ ਦਾ ਇਹ ਸਟਾਪ ਹੈ। ਸਟਾਪ ਤੋਂ ਹਰ ਇੱਕ ਗੱਡੀ ਖੜ੍ਹ ਕੇ ਸਟਾਪ ਲੈ ਕੇ ਸੜਕ ਪਾਰ ਕਰਦੀ ਹੈ। ਘਰਾਂ ਦੇ ਅੱਗੇ ਸੋਹਣੀਆਂ ਸੋਹਣੀਆਂ ਗੱਡੀਆਂ ਖੜ੍ਹੀਆਂ ਹੋਈਆਂ। ਸੋ ਰੇਂਜ ਰੋਵਰ, ਚਾਰਜਰ, ਚੈਲੰਜਰ, ਮਸਟੈਂਗ, ਮਤਲਬ ਇੱਥੇ ਉਹ ਚੀਜ਼ ਆਮ ਜਿਹੀ ਗੱਲ ਆ, ਹਰ ਇੱਕ ਬੰਦਾ ਅਫੋਰਡ ਕਰ ਸਕਦਾ। ਟੈਸਲਾ ਵੀ। ਬਾਕੀ ਇਨਵਾਇਰਮੈਂਟ ਬਹੁਤ ਸੋਹਣਾ। ਬਾਕੀ ਜਦੋਂ ਇਹ ਜਿਵੇਂ ਹੁਣ ਆਪਣੇ ਮੁੰਡੇ ਗੱਡੀ ਵਗੈਰਾ ਧੋ ਰਹੇ ਨੇ ਸਟੂਡੈਂਟ। ਆਪਦੀ ਕਮਿਊਨਿਟੀ ਦੇ ਵਿੱਚ ਰਹਿਣ ਦਾ ਯਾਰ ਵੱਖਰਾ ਹੀ ਮਜ਼ਾ ਹੈ। ਜਿਵੇਂ ਆਪਣੇ ਆਂਢੀ ਗੁਆਂਢੀ ਹੁੰਦੇ, ਉਵੇਂ ਆਂਢੀ ਗੁਆਂਢੀ ਹੁੰਦੇ ਸਾਰੇ। ਤੇ ਆਪਦੇ ਆਂਢੀਆਂ ਗੁਆਂਢੀਆਂ ਦੇ ਨਾਲ ਵਧੀਆ ਸਾਰਾ ਦਿਨ ਇੰਜੋਏ ਕਰੋ, ਗੱਲਾਂ ਬਾਤਾਂ ਕਰੋ, ਇੱਧਰ ਉੱਧਰ ਜਾਓ, ਉੱਧਰ ਇੱਧਰ ਜਾਓ, ਹੈਂ। ਜਿਵੇਂ ਗੁਆਂਢੀਆਂ ਘਰੇ ਆਪਾਂ ਇੱਕ ਦੂਜੇ ਘਰੇ ਜਾਂਦੇ ਸੀ, ਹੈਂ। ਹਾਂਜੀ, ਆਡੀ, ਮਰਸੀਡੀਜ਼, ਸੋ ਜਿਹੜੀ ਵੀ ਗੱਡੀ, ਸਾਰੀਆਂ ਗੱਡੀਆਂ ਹੀ ਸੋ ਮਿਹਨਤ ਕਰਨ ਦਾ ਸਵਾਦ ਹੀ ਆਉਂਦਾ ਯਾਰ, ਫਿਰ ਜਦੋਂ ਬੰਦਾ ਜੋ ਚਾਹੁੰਦਾ ਉਹਨੂੰ ਮਿਲ ਜਾਂਦਾ, ਫਿਰ ਉਹ ਮਿਹਨਤ ਵੀ ਦੱਬ ਕੇ ਕਰਦਾ। ਦੇਖ ਰਿਹਾ ਸੀ ਘਰ ਵਗੈਰਾ ਤੇ ਬਾਈ ਜੀ ਮੈਨੂੰ ਮਿਲ ਗਏ ਤੇ ਇੱਥੇ ਇਹਨਾਂ ਨੇ ਕਾਰ ਵਾਸ਼ ਦਾ ਕੰਮ ਮਤਲਬ ਘਰੇ ਹੀ ਇੱਥੋਂ ਸ਼ੁਰੂ ਕੀਤਾ ਹੋਇਆ ਤੇ ਬੜਾ ਮਨ ਖੁਸ਼ ਹੋਇਆ ਵੀ ਚਲੋ ਆਪਣੇ ਨਾਲ ਦੇ ਮੁੰਡੇ ਜਿੱਡੀ ਛੇਤੀ ਆਪਦਾ ਬਿਜ਼ਨਸ ਕੋਈ ਵੀ ਕੋਈ ਛੋਟਾ ਵੱਡਾ ਆਪਦਾ ਛੇਤੀ ਸ਼ੁਰੂ ਕਰ ਲਿਓ ਤੇ ਬੜਾ ਚੰਗਾ ਰਹਿੰਦਾ। ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਹਾਂਜੀ ਵੀਰੇ, ਆਪਣੇ ਕੀ ਕੀ ਕੰਮ ਇਨਕਲੂਡਿੰਗ ਇਹਦੇ ਵਿੱਚ?
ਇਹ ਵੀਰ ਜੀ ਆਪਾਂ ਕਾਰ ਡਿਟੇਲਿੰਗ ਦਾ ਸ਼ੁਰੂ ਕਰਨ ਲੱਗੇ ਹਾਂ।
ਹਾਂ ਹਾਂ,
ਤੇ ਇਹਦੇ 'ਚ ਆਪਾਂ ਇੰਟੀਰੀਅਰ ਕਰਾਂਗੇ ਤੇ ਐਕਸਟੀਰੀਅਰ ਕਰਾਂਗੇ।
ਠੀਕ ਹੈ ਵੀਰੇ। ਓਕੇ,
ਮਤਲਬ ਪਾਣੀ ਮਾਰ ਕੇ ਸਾਰਾ, ਬਾਕੀ ਹੱਥ ਨਾਲ ਸਾਰਾ ਗੱਡੀ ਸਾਫ਼ ਹੋਊਗੀ, ਪੂਰੀ ਕਲੀਨ, ਜਿੱਦਾਂ ਦੀ ਤੁਸੀਂ ਚਾਹੋਗੇ ਉੱਦਾਂ ਦੀ ਗੱਡੀ ਸਾਫ਼ ਕਰਕੇ ਦੇਵਾਂਗੇ।
ਠੀਕ ਹੈ ਵੀਰੇ।
ਹਾਂਜੀ।
ਤੇ ਆਪਣਾ ਕੋਈ ਅਪੁਆਇੰਟਮੈਂਟ ਵਗੈਰਾ ਲੈਣੀ ਪੈਂਦੀ ਹੈ ਜਾਂ ਕਿ ਆਪਣੇ?
ਨਹੀਂ, ਇਹ ਆਪਣਾ ਬਸ ਜਸਟ ਨੰਬਰ ਆਪਾਂ ਤੁਹਾਨੂੰ ਦੇ ਦਾਂਗੇ, ਤੁਸੀਂ ਮੈਂਸ਼ਨ ਕਰ ਦਿਓ।
ਠੀਕ ਹੈ।
ਜਿਹੜੇ ਵੀਰ ਨੇ ਆਉਣਾ ਵਾ, ਸਾਨੂੰ ਮੈਸੇਜ ਜਾਂ ਫੋਨ ਕਰ ਲਏ, ਫਿਰ ਉਹਨਾਂ ਨੂੰ ਦੱਸ ਦਾਂਗੇ ਕਿ ਇੰਨੇ ਵਜੇ ਆ ਜਾਇਓ ਹੈ ਨਾ, ਅਤੇ ਉਹ ਕਰਕੇ ਦੇਵਾਂਗੇ ਫਿਰ ਉਹਨਾਂ ਨੂੰ ਪੂਰਾ।
ਤੇ ਕੀ ਬੇਸਿਕ ਪ੍ਰਾਈਸ ਕੀ ਰੱਖਿਆ ਤੁਸੀਂ ਇਹਦਾ?
ਪ੍ਰਾਈਜ਼ ਅਜੇ ਤਾਂ ਆਪਾਂ ਲੋ ਪ੍ਰਾਈਸਿਸ 'ਤੇ ਚੱਲਣੇ, ਮਤਲਬ ਉਹਨਾਂ ਨਾਲ ਆਪੇ ਡਿਸਕਸ ਕਰ ਲਾਂਗੇ, ਜਿਹੜੇ ਵੀਰ ਨੇ ਬਸ ਮੈਸੇਜ ਕਰ ਲਏ।
ਓਕੇ, ਠੀਕ ਠੀਕ ਹੈ।
ਮਤਲਬ ਕਿ ਮਾਰਕੀਟ ਨਾਲੋਂ ਵਧੀਆ ਪ੍ਰਾਈਸ ਦੇਵਾਂਗੇ। ਇਹ ਨਹੀਂ ਕਿ ਹਾਂ ਵੀ ਜੇ ਸ਼ੁਰੂ ਤੋਂ ਹੀ ਇੱਕ ਚੀਜ਼ ਜਿੱਦਾਂ ਬਾਹਰ ਤੁਹਾਨੂੰ ਪਤਾ ਵਧੀਆ, ਇਹ ਆਪਾਂ ਆਪ ਕਰਨਾ, ਹੱਥ ਨਾਲ ਕਰਨਾ ਹਾਂ ਸਾਰਾ ਵਰਕ, ਅਤੇ ਆਪਾਂ ਲੋ ਪ੍ਰਾਈਸਿਸ 'ਤੇ ਹੀ ਕਰਾਂਗੇ ਸਾਰਾ ਕੁਝ।
ਹਾਂ ਹਾਂ, ਇਹ ਤਾਂ ਹੈਗਾ। ਠੀਕ ਹੈ ਜੀ, ਬਹੁਤ ਵਧੀਆ ਲੱਗਿਆ ਹੈ।
Thank you ਵੀਰ ਜੀ, thank you, thank you.
congratulation ਤੁਸੀਂ, ਤੇ ਮੈਂ ਨੰਬਰ ਮੈਂਸ਼ਨ ਕਰ ਦੂੰਗਾ ਵੀਰੇ।
ਹਾਂਜੀ ਹਾਂਜੀ।
ਤੇ ਬਹੁਤ ਵਧੀਆ ਲੱਗਿਆ ਬਾਈ ਦੇ ਨਾਲ ਮਿਲ ਕੇ।